ਸਫਾਈ ਕਮਿਸ਼ਨ ਬੋਰਡ ਦੇ ਚੈਅਰਮੈਨ ਚੰਦਨ ਗਰੇਵਾਲ ਦਾ ਨਗਰ ਨਿਗਮ ਫਗਵਾੜਾ ਵਿਖੇ ਪਹੁੰਚਣ ਤੇ ਵਧੀਕ deputy commissioner Phagwara madam doctor Akshita Gupta ਸਮੇਤ ਹੋਰਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਉਹਨਾਂ ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਸਫਾਈ ਕਰਮਚਾਰੀਆਂ ਦੀਆਂ ਮੁਸ਼ਕਲਾਂ ਸੰਬੰਧੀ ਗੱਲਬਾਤ ਕੀਤੀ, ਉੱਥੇ ਹੀ ਉਹਨਾਂ ਨਾਲ ਨਗਰ ਨਿਗਮ ਦੇ ਮੀਟਿੰਗ ਹਾਲ ਵਿਖੇ ਸਫਾਈ ਕਰਮਚਾਰੀਆਂ ਨਾਲ ਵੀ ਮੀਟਿੰਗ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ। ਇਸ ਮੌਕੇ ਸਫਾਈ ਸੇਵਕਾਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਜੋ ਸਫਾਈ ਸੇਵਕਾਂ ਦੀਆਂ ਮੰਗਾਂ ਨੂੰ ਲਟਕਾਇਆ ਜਾ ਰਿਹਾ ਹੈ, ਉਸ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਸਫਾਈ ਕਮਿਸ਼ਨ ਬੋਰਡ ਦੇ ਚੈਅਰਮੈਨ ਚੰਦਨ ਗਰੇਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਸਫਾਈ ਕਰਮਚਾਰੀਆਂ ਦੀ ਬਿਹਤਰੀ ਲਈ ਹੀ ਉਹਨਾਂ ਨੂੰ ਇਹ ਚੇਅਰਮੈਨੀ ਦਿੱਤੀ ਹੈ ਤੇ ਉਹ ਸਿਰਫ ਉਹਨਾਂ ਦੀ ਬਿਹਤਰੀ ਲਈ ਹੀ ਕੰਮ ਕਰਦੇ ਹਨ। ਉਹਨਾਂ ਕਿਹਾ ਕਿ ਆਪਣੇ ਹੱਕਾਂ ਦੀ ਲੜਾਈ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਉਹਨਾਂ ਆਖਿਆ ਕਿ ਹਰ ਸਫਾਈ ਮੁਲਾਜ਼ਮ ਦੀ ਜੋ ਪੈਨਸ਼ਨ ਹੈ, ਉਹ ਪੱਕੇ ਤੌਰ ਤੇ ਲੱਗਣੀ ਚਾਹੀਦੀ ਹੈ।
ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦਾ ਗਠਨ ਹੋਇਆ ਸੀ ਦੋ ਹਜ਼ਾਰ ਬਾਰਾਂ ਚ, ਉਹਦੀ ਪ੍ਰਧਾਨਗੀ ਮੈਨੂੰ ਮਿਲੀ ਔਰ ਉਹਦੀ ਪ੍ਰਧਾਨਗੀ ਦੇ ਤਹਿਤ ਇਹ ਨਹੀਂ ਹੈ ਕਿ ਬਹੁਤ ਸਾਰੀਆਂ ਪ੍ਰਾਪਤੀਆਂ ਅਸੀਂ ਕੀਤੀਆਂ ਹੈ, ਪਰ ਉਹ ਹਾਲ ਦੀ ਘੜੀ ਉਸ ਵੇਲੇ ਤਾਂ ਠੀਕ ਸੀ, ਪਰ ਅੱਜ ਜਿਹੜੇ ਹਾਲਾਤ ਹੈ, ਮੈਂ ਜੋ ਮਹਿਸੂਸ ਕਰਦਾ ਹਾਂ ਕਿ ਬਹੁਤ ਬਦਤਰ ਹੋ ਗਏ ਸਾਡੇ। ਔਰ ਇਹਦੇ ਪਿੱਛੇ ਜੇ ਮੈਂ ਹੁਣ ਪੋਲੀਟੀਕਲ ਗੱਲ ਕਰਾਂ ਤਾਂ ਕਿਸੇ ਨੂੰ ਇਦਾਂ ਲੱਗਣਾ ਹੈ ਕਿ ਮੈਂ ਸਰਕਾਰ ਦੀ ਗੱਲ ਕਰਦਾ। ਮੈਂ ਸਾਰੀਆਂ ਸਰਕਾਰਾਂ 'ਚ ਸੰਘਰਸ਼ ਕੀਤਾ, ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ, ਬੀਜੇਪੀ ਦੀ ਗਵਰਨਮੈਂਟ ਆਈ, ਫਿਰ ਚਲੋ ਹੁਣ ਆਪ ਦੀ ਆਈ, ਫਿਰ ਦੁਬਾਰਾ ਕਾਂਗਰਸ ਦੀ ਆਈ, ਫਿਰ ਆਪ ਦੀ ਆਈ। ਸਾਰੀਆਂ ਗਵਰਨਮੈਂਟਾਂ 'ਚ ਮੈਂ ਰਹਿ ਕੇ ਸਾਰਾ ਕੁਝ ਹੀ ਦੇਖਿਆ ਔਰ ਬਹੁਤ ਕੁਝ ਆਪਾਂ ਮਨਵਾਇਆ ਵੀ, ਬਹੁਤ ਕੁਝ ਕਰਵਾਇਆ ਵੀ, ਤੇ ਬਹੁਤ ਸਾਰੀਆਂ ਚੀਜ਼ਾਂ ਅੱਜ ਵੀ ਜਿਹੜੀਆਂ ਮੈਂ ਸਮਝਦਾ ਸਾਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਇਕੱਠੇ ਹੋਣ ਦੀ ਲੋੜ ਹੈ ਤੇ ਪ੍ਰਾਪਤੀ ਕਰਨ ਦੀ ਲੋੜ ਹੈ। ਹੁਣ ਇਹਨਾਂ ਚੀਜ਼ਾਂ ਪਿੱਛੇ ਮੰਨ ਲਓ ਆਊਟਸੋਰਸ, ਕਦੀ ਐਡਹੌਕ, ਕਦੀ ਕੰਟਰੈਕਚੁਅਲ, ਕਦੀ ਠੇਕੇ, ਆਹ ਡੀਸੀ ਰੇਟ, ਇਹ ਸਾਰੀਆਂ ਚੀਜ਼ਾਂ ਲੈ ਕੇ ਕੌਣ ਆਇਆ? ਆਮ ਆਦਮੀ ਪਾਰਟੀ ਤਾਂ ਨਹੀਂ ਲੈ ਕੇ ਆਈ। ਇਹ ਸਾਰੀਆਂ ਚੀਜ਼ਾਂ ਲਈ ਇਜਾਦ ਜਿਹੜੀਆਂ ਹੋਈਆਂ ਪਈਆਂ ਸੀ, ਪਹਿਲਾਂ ਤੋਂ ਹੋਈਆਂ ਪਈਆਂ ਸੀ। ਅਸੀਂ ਇਸ ਪਾਰਟੀ 'ਚ ਦੁਬਾਰਾ ਤੋਂ ਆਏ, ਇਸ ਸੋਚ ਨਾਲ ਆਏ ਆ ਵੀ ਚਲੋ ਹਮੇਸ਼ਾ ਸਰਕਾਰ ਤੋਂ ਬਾਹਰ ਰਹਿ ਕੇ ਆਪਾਂ ਸੰਘਰਸ਼ ਕੀਤਾ, ਇਸ ਗਵਰਨਮੈਂਟ 'ਚ ਰਹਿ ਕੇ ਵੀ ਦੇਖੀਏ ਵੀ ਗਵਰਨਮੈਂਟ ਦੇ ਪੱਧਰ ਦੇ ਉੱਤੇ ਆਪਾਂ ਇੱਕ ਪਲੇਟਫਾਰਮ ਤੇ ਆਪਣੇ ਜੋ ਸਾਡੇ ਸਮਾਜ ਦਾ ਦੁੱਖ ਹੈ, ਜੋ ਦਰਦ ਹੈ, ਉਹਨੂੰ ਅਸੀਂ ਰੱਖ ਸਕੀਏ ਤੇ ਜਿਹੜਾ ਇਹਦਾ ਮਾਕੂਲ ਕੋਈ ਰਿਜ਼ਲਟ ਜਿਹੜਾ ਆਪਾਂ ਕਢਵਾ ਲਈਏ। ਬੇਬਾਕੀ ਨਾਲ, ਖੁੱਲੇ ਦਿਲ ਨਾਲ ਇਹ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਔਰ ਜਿੱਥੇ ਜਾਣਾ ਉੱਥੇ ਮੈਂ ਬੋਲਦਾ ਕਿ ਮੇਰਾ ਜ਼ਿੰਦਗੀ ਦਾ ਸਿਰਫ ਇੱਕੋ ਹੀ ਇੱਕ ਮਿਸ਼ਨ ਹੈ ਕਿ ਘੱਟੋ ਘੱਟ ਸਫਾਈ ਸੇਵਕ, ਸੀਵਰਮੈਨ ਨਹੀਂ, ਜਿਹੜਾ ਮੁਲਾਜ਼ਮ ਆ ਕੋਈ ਵੀ, ਵਿਦ ਪੈਨਸ਼ਨ ਇਹਨਾਂ ਨੂੰ ਕੰਪਲਸਰੀ ਹੋਣੀ ਚਾਹੀਦੀ ਘੱਟੋ ਘੱਟ ਮੁਲਾਜ਼ਮ ਦੀ। ਇੱਕ ਐਮਐਲਏ ਇੱਕ ਵਾਰੀ ਬਣਦਾ ਤਾਂ ਉਹਨੂੰ ਸਾਰੀ ਉਮਰ ਲਈ ਪੈਨਸ਼ਨ ਲੱਗ ਜਾਂਦੀ ਹੈ। ਤਾਂ ਇਹ ਵਿਚਾਰੇ ਨੇ ਤੀਹ ਪੈਂਤੀ ਸਾਲ ਆਪਣੀ ਨੌਕਰੀ ਦੇ ਜ਼ਿੰਦਗੀ ਦੇ ਦੇ ਤੇ ਹੁੰਦੇ ਕੀਮਤੀ, ਇਹਨਾਂ ਨੂੰ ਪੈਨਸ਼ਨ ਜਿਹੜੀ ਆ ਇਹ ਵੱਡੇ ਪੱਧਰ ਤੇ ਮਿਲਣੀ ਚਾਹੀਦੀ ਹੈ। ਔਰ ਇਹਦੀ ਇਹ ਵੀ ਮੰਗ ਜਿਹੜੀ ਆ ਮੈਂ ਇਨ ਰਾਈਟਿੰਗ 'ਚ ਦਿੱਤੀ ਆ। ਆ ਮੇਰੇ ਕੋਲ ਪਿਆ, ਜੋ ਮੈਂ ਕਰ ਸਕਦਾ ਆਪਣੇ ਵੱਲੋਂ ਬੈਸਟ ਮੈਂ ਕਰਨ ਦੀ ਕੋਸ਼ਿਸ਼ 'ਚ ਲੱਗਾ ਹੋਇਆ। ਹੋਪਫੁਲੀ ਆਪਾਂ ਨੂੰ ਜਿਹੜੇ ਰਿਜ਼ਲਟ ਹੈ, ਮੈਨੂੰ ਜੋ ਆਸ ਹੈ, ਸਰਕਾਰ ਪ੍ਰਤੀਬੱਧ ਹੈ ਤੁਹਾਡੇ ਲਈ, ਜਿੰਨੀ ਮੇਰੀ ਗੱਲ ਹੋਈ ਹੈ, ਕਿਉਂਕਿ ਹੁਣ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਕੰਟੀਨਿਊਸਲੀ ਸ਼ੁਰੂ ਹੋਇਆ ਪਿਆ, ਔਰ ਜਿਵੇਂ ਕਿ ਆਪਾਂ ਸਾਰਿਆਂ ਨੂੰ ਲੱਗਦਾ ਵੀ ਸਰਕਾਰ ਦਾ ਸਮਾਂ ਥੋੜਾ ਰਹਿ ਗਿਆ, ਤੇ ਸਰਕਾਰ ਨੂੰ ਵੀ ਸਾਡੇ ਤੋਂ ਜ਼ਿਆਦਾ ਪਤਾ ਹੈ, ਸਰਕਾਰਾਂ ਨੂੰ ਸਾਡੇ ਤੋਂ ਜ਼ਿਆਦਾ ਪਤਾ ਹੁੰਦਾ, ਕਿਉਂਕਿ ਉਹਨਾਂ ਨੇ ਰਾਜ ਭਾਗ ਭੋਗਣਾ ਹੁੰਦਾ ਹੈ। ਤਾਂ ਬਿਨਾਂ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਕੋਈ ਵੀ ਸਰਕਾਰ ਨਹੀਂ ਚੱਲ ਸਕਦੀ ਤੇ ਨਾ ਆ ਸਕਦੀ।